ਇਹ ਜਿਹੜੀ ਯੂਨੀਵਰਸਿਟੀ ਬਣੀ ਹੈ ਨਾ ਜੀ ਜਿਹਨੂੰ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕਹਿੰਦੇ ਆ ਇਹਦੀਆਂ ਨੀਹਾਂ ਦੇ ਵਿੱਚ 10 ਲੱਖ ਪੰਜਾਬੀਆਂ ਦਾ ਲਹੂ ਜਿਹੜਾ ਉਹ ਡੁੱਲਿਆ ਹੋਇਆ ਹੈ ਚਾਹੇ ਉਹ Hindu ਸੀ ਚਾਹੇ ਉਹ Sikh ਸੀ ਚਾਹੇ Musalman ਸੀ ਕਿਉਂਕਿ 47 ਦੇ ਵਿੱਚ 10 ਲੱਖ ਲੋਕ ਜਿਹੜੇ ਆ ਉਹ ਮਾਰੇ ਗਏ ਸੀ ਅਸੀਂ ਆਪਣੀ ਸਟੇਟ ਦੇ ਦੋ ਹਿੱਸੇ ਕਰਵਾਏ ਐ ਤੇ ਇਹ ਯੂਨੀਵਰਸਿਟੀ ਬਣੀ ਸੀ ਅਸੀਂ ਬਣਾਈ ਸੀ ਯੂਨੀਵਰਸਿਟੀ ਔਰ ਆਮ ਲੋਕਾਂ ਨੇ ਇਸ ਯੂਨੀਵਰਸਿਟੀ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਉਹ ਪਾਇਆ ਸੀ ਤੇ ਹੁਣ ਅਸੀਂ ਆਸਾਨੀ ਦੇ ਨਾਲ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਕੇਂਦਰ ਦੇ ਹੱਥਾਂ ਦੇ ਵਿੱਚ ਜਿਹੜਾ ਹੈ ਉਹ ਕਿਵੇਂ ਜਾਣ ਦੇ ਦਾਂਗੇ ਔਰ ਇਸ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ ਇਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਅਧਿਕਾਰਾਂ ਨੂੰ ਬਚਾਉਣ ਦੇ ਲਈ ਅਸੀਂ ਜਿਹੜਾ ਹੈ ਉਹ ਪੈਰੀਦਾਰੀ ਕਰਾਂਗੇ ਡਟਵੀ ਜਿਹੜੀ ਹੈ ਉਹ ਲੜਾਈ ਲੜਾਂਗੇ ਔਰ ਮੈਂ ਸਾਰੀ ਪੰਜਾਬ ਹਰਿਆਣਾ ਹਿਮਾਚਲ ਜਿਹੜੇ ਵੀ ਇੱਥੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਨੌਜਵਾਨ ਪੜ੍ਹਦੇ ਆ ਉਹਨਾਂ ਨੂੰ ਬਸ ਇਹੋ ਅਪੀਲ ਕਰਦਾ ਕਿ ਇਹ ਲੜਾਈ ਜਿੰਨੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਯੂਥ ਦਾ ਸਾਡਾ ਜਿਹੜਾ ਪਹਿਲੋ ਹੀ ਜਿਹੜਾ ਹੈ ਉਹ ਪੋਲਿਟਿਕਸ ਤੋਂ ਜਿਹੜਾ ਹੈ ਉਹ ਮੁਨਕਰ ਹੋ ਰਿਹਾ ਹੈ ਬੁੱਢੇ-ਬੁੱਢੇ ਸਾਰੇ ਜਿਹੜੇ ਨੇ ਉਹ ਪੋਲਿਟਿਕਸ ਚਲਾ ਰਹੇ ਨੇ ਔਰ ਮੁਲਕ ਦਾ ਇਹਨਾਂ ਬੁੱਢਿਆਂ ਨੇ ਬੇੜਾ ਜਿਹੜਾ ਉਹ ਗਰਕ ਕਰ ਦਿੱਤਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੇ ਹੈ ਉਹ ਪੋਲਿਟਿਕਸ ਦੇ ਵਿੱਚ ਆਉਣ ਤੇ ਇਹ ਜਿਹੜੀਆਂ ਸਿੰਧੀਗੜ੍ਹ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਇਹ ਨੌਜਵਾਨਾਂ ਨੂੰ ਪੋਲਿਟਿਕਸ ਸਿੱਖਣ ਦਾ ਇੱਕ ਬਹੁਤ ਵੱਡਾ ਜਿਹੜਾ ਪਲੇਟਫਾਰਮ ਮੁਹੱਈਆ ਕਰਵਾਉਂਦੀ ਹੈ ਤੇ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਯੂਨੀਵਰਸਿਟੀ ਚੌਣਾ ਤੋਂ ਜਿਹੜਾ ਵਿਦਿਆਰਥੀਆਂ ਨੂੰ ਪਾਸੇ ਕਰਕੇ ਉਹਨਾਂ ਦੇ ਅਧਿਕਾਰਾਂ ਨੂੰ ਪਾਸੇ ਕਰਕੇ ਇੱਕ ਕਿਸਮ ਦਾ ਸਿਆਸਤ ਦੇ ਵਿੱਚ ਨੌਜਵਾਨਾਂ ਦਾ ਦਾਖਲਾ ਜਿਹੜਾ ਹੈ ਉਹ ਬੰਦ ਕਰਨਾ ਚਾਹ ਰਹੀ ਹੈ ਇਹ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਇਸ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਉਲੀਕਿਆ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿੰਦ ਜਾਨ ਦੇ ਨਾਲ ਜਿਹੜਾ ਹੈ ਉਸ ਮਹੂਲੀਅਤ ਕਰਾਂਗੇ ਜੀ ਕਿਹੜੇ ਬਜ਼ੁਰਗ ਨੇ ਜਿਹੜੇ ਦੇਸ਼ ਚਲਾ ਰਹੇ ਨੇ ਪ੍ਰਧਾਨ ਮੰਤਰੀ ਨੂੰ ਕੋਟ ਕਰ ਰਹੇ ਨੇ ਸਾਰੇ ਜਿੰਨੇ ਤੁਸੀਂ ਦੇਖੋ 80% ਬੁੱਢੇ 90% ਬੁੱਢੇ ਨੇ ਜੀ 90% ਤੁਸੀਂ ਹਰ ਸਟੇਟ ਵਾਈਜ਼ ਵੀ ਦੇਖੀਏ ਤਾਂ 90% ਬੁੱਢੇ ਆ ਹੁਣ ਜੇ ਭਾਰਤ ਨੇ ਜੇ ਤਰੱਕੀ ਕਰਨੀ ਹੈ ਜੇ ਸਟੇਟਾਂ ਨੇ ਤਰੱਕੀ ਕਰਨੀ ਹੈ ਤੇ ਨੌਜਵਾਨਾਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਪਏ ਚਾਹੇ ਉਹ ਲੜਕੀਆਂ ਹੋਣ ਚਾਹੇ ਉਹ ਲੜਕੇ ਹੋਣ ਤੁਸੀਂ ਖੁਦ ਵੀ ਆਓਗੇ ਦੱਸੋ ਬਿਲਕੁਲ ਜੀ ਸਾਡੇ ਸਾਡੇ ਜਿਹੜੇ ਤਿੰਨ ਅਧਿਕਾਰਦਾਰ ਨੇ ਉਹ ਇੱਥੇ ਬੈਠੇ ਨੇ ਹਰ ਵਕਤ ਉਹ ਅਸੀਂ ਸਹਿਯੋਗ ਜਿਹੜਾ ਹੈ ਇਸ ਪ੍ਰੋਗਰਾਮ ਦੇ ਲਈ ਦਿਆਂਗੇ ਸਰਦਾਰ ਜੀ ਜਿਸ ਤਰੀਕੇ ਨਾਲ ਅੱਜ ਭਾਜਪਾ ਨੇ ਬਿਆਨ ਦਿੱਤਾ ਉਹ ਕਹਿੰਦੇ ਵੀ ਪਹਿਲਾਂ ਸਟੇਟ ਔਰ ਕੇਂਦਰ ਸਰਕਾਰ ਦਾ 60 40 ਦਾ ਰੇਸ਼ਿਓ ਸੀ ਲੇਕਿਨ ਜਿਹੜੀ ਪੰਜਾਬ ਸਰਕਾਰ ਹੈ ਉਹ 3 ਸਾਲ ਤੋਂ 20% ਦੇ ਹਿਸਾਬ ਦੇ ਨਾਲ ਰੇਸ਼ਿਓ ਦੇ ਰਹੀ ਆ ਜਿਕਰ ਪੰਜਾਬ ਨੂੰ ਚਾਹੁੰਦੇ ਤਾਂ ਪੰਜਾਬ ਰੱਖ ਲਵੇ ਯੂਨੀਵਰਸਿਟੀ ਦੇਖੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀਆਂ ਵੀ ਗਲਤੀਆਂ ਰਹੀਆਂ ਨੇ ਚਾਹੇ ਉਹ ਸਰਕਾਰਾਂ ਪਿਛਲੀਆਂ ਸਰਕਾਰਾਂ ਸੀ ਚਾਹੇ ਉਹ ਮੌਜੂਦਾ ਸਰਕਾਰ ਹੈ ਇਹਨਾਂ ਨੇ ਵੀ ਯੂਨੀਵਰਸਿਟੀ حق ਜਿਹੜਾ ਉਹ ਇੱਕ ਕਿਸਮ ਦਾ ਛੱਡਿਆ ਚਲਾਕੀ ਦੇ ਨਾਲ ਛੱਡਿਆ ਚੁਸਤੀ ਦੇ ਨਾਲ ਛੱਡਿਆ ਬੇਈਮਾਨੀ ਦੇ ਨਾਲ ਛੱਡਿਆ ਲੇਕਿਨ ਇਹ ਕਹਿਣ ਤੋਂ ਗਰੇਜ਼ ਨਹੀਂ ਕਿ ਇਹਨਾਂ ਸਟੇਟਾਂ ਦੀ ਵੀ ਜਿਹੜੀ ਖਾਸ ਤੌਰ ਤੇ ਪੰਜਾਬ ਸਰਕਾਰ ਦੀ ਵੀ ਗਲਤੀ ਹੈ ਪਿਛਲੀਆਂ ਸਰਕਾਰਾਂ ਦੇ ਵੀ ਹੋਣ ਵਾਲੀ ਦੀ ਪ੍ਰਧਾਨ ਜੀ ਪੰਥਕ ਜੀ ਤਰਾ ਕਿਵੇਂ ਜ਼ਿੰਮੇਵਾਰੀ ਨਿਭਾਉਣ ਗਿਆ ਇਸ ਯੂਨੀਵਰਸਿਟੀ ਪੰਜਾਬ ਜੋ ਵੀ ਸਾਡੀ ਜ਼ਿੰਮੇਵਾਰੀ ਨੌਜਵਾਨ ਲਾਉਣਗੇ ਅਸੀਂ ਨਿਭਾਵਾਂਗੇ ਅੱਜ ਕੀ ਵਿਚਾਰ ਚਰਚਾ ਹੋਈ ਹੈ ਬਸ ਇਹੋ ਹੀ ਹੈ ਕਿ ਉਹਨਾਂ ਨੇ ਸਹਿਯੋਗ ਮੰਗਿਆ ਅਸੀਂ ਸਹਿਯੋਗ ਦੇਣ ਦੇ ਲਈ ਉਹਨਾਂ ਨੂੰ ਹਮਾਇਤ ਦਿੱਤੀ ਠੀਕ ਹੈ ਜੇ ਜਿਹੜੀ ਯੂਨੀਵਰਸਿਟੀ ਬਣੀ ਹੈ ਨਾ ਜੀ ਜ ਇਹਨੀਆਂ ਨੀਹਾਂ ਦੇ ਵਿੱਚ 10 ਲੱਖ ਪੰਜਾਬੀਆਂ ਦਾ ਲਹੂ ਜਿਹੜਾ ਉਹ ਡੁੱਲਿਆ ਹੋਇਆ ਹੈ ਚਾਹੇ ਉਹ ਹਿੰਦੂ ਸੀ ਚਾਹੇ ਉਹ ਸਿੱਖ ਸੀ ਚਾਹੇ ਮੁਸਲਮਾਨ ਸੀ ਕਿਉਂਕਿ 47 ਦੇ ਵਿੱਚ 10 ਲੱਖ ਲੋਕ ਜਿਹੜੇ ਆ ਉਹ ਮਾਰੇ ਗਏ ਸੀ ਅਸੀਂ ਆਪਣੀ ਸਟੇਟ ਦੇ ਦੋ ਹਿੱਸੇ ਕਰਵਾਏ ਐ ਤੇ ਇਹ ਯੂਨੀਵਰਸਿਟੀ ਬਣੀ ਸੀ ਅਸੀਂ ਬਣਾਈ ਸੀ ਯੂਨੀਵਰਸਿਟੀ ਔਰ ਆਮ ਲੋਕਾਂ ਨੇ ਇਸ ਯੂਨੀਵਰਸਿਟੀ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਉਹ ਪਾਇਆ ਸੀ ਤੇ ਹੁਣ ਅਸੀਂ ਆਸਾਨੀ ਦੇ ਨਾਲ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਕੇਂਦਰ ਦੇ ਹੱਥਾਂ ਦੇ ਵਿੱਚ ਜਿਹੜਾ ਹੈ ਉਹ ਕਿਵੇਂ ਜਾਣ ਦੇ ਦੇਾਂਗੇ ਔਰ ਇਸ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ ਇਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਅਧਿਕਾਰਾਂ ਨੂੰ ਬਚਾਉਣ ਦੇ ਲਈ ਅਸੀਂ ਜਿਹੜਾ ਹੈ ਉਹ ਪਹਿਰੇਦਾਰੀ ਕਰਾਂਗੇ ਡਟਵੀ ਜਿਹੜੀ ਹੈ ਉਹ ਲੜਾਈ ਲੜਾਂਗੇ ਔਰ ਮੈਂ ਸਾਰੇ ਪੰਜਾਬ ਹਰਿਆਣਾ ਹਿਮਾਚਲ ਜਿਹੜੇ ਵੀ ਇੱਥੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਨੌਜਵਾਨ ਪੜ੍ਹਦੇ ਆ ਉਹਨਾਂ ਨੂੰ ਬਸ ਇਹੋ ਅਪੀਲ ਕਰਦਾ ਕਿ ਇਹ ਲੜਾਈ ਜਿੰਨੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਯੂਥ ਦਾ ਸਾਡਾ ਜਿਹੜਾ ਪਹਿਲੋ ਜਿਹੜਾ ਹੈ ਉਹ ਪੋਲਿਟਿਕਸ ਤੋਂ ਜਿਹੜਾ ਹੈ ਉਹ ਮੁਨਕਰ ਹੋ ਰਿਹਾ ਹੈ ਬੁੱਢੇ-ਬੁੱਢੇ ਸਾਰੇ ਜਿਹੜੇ ਨੇ ਉਹ ਪੋਲਿਟਿਕਸ ਚਲਾ ਰਹੇ ਨੇ ਔਰ ਮੁਲਕ ਦਾ ਇਹਨਾਂ ਬੁੱਢਿਆਂ ਨੇ ਬੇੜਾ ਗਾ ਜਿਹੜਾ ਉਹ ਗਰਕ ਕਰ ਦਿੱਤਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੇ ਹੈ ਉਹ ਪੋਲਿਟਿਕਸ ਦੇ ਵਿੱਚ ਆਉਣ ਤੇ ਇਹ ਜਿਹੜੀਆਂ ਸਿੰਧੀਗੜ੍ਹ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਇਹ ਨੌਜਵਾਨਾਂ ਨੂੰ ਪੋਲਿਟਿਕਸ ਸਿੱਖਣ ਦਾ ਇੱਕ ਬਹੁਤ ਵੱਡਿਆ ਜਿਹੜਾ ਪਲੇਟਫਾਰਮ ਮੁਹੱਈਆ ਕਰਵਾਉਂਦੀਆਂ ਤੇ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਯੂਨੀਵਰਸਿਟੀ ਚੋਣਾਂ ਤੋਂ ਜਿਹੜਾ ਵਿਦਿਆਰਥੀਆਂ ਨੂੰ ਪਾਸੇ ਕਰਕੇ ਉਹਨਾਂ ਦੇ ਅਧਿਕਾਰਾਂ ਨੂੰ ਪਾਸੇ ਕਰਕੇ ਇੱਕ ਕਿਸਮ ਦਾ ਸਿਆਸਤ ਦੇ ਵਿੱਚ ਨੌਜਵਾਨਾਂ ਦਾ ਦਾਖਲਾ ਜਿਹ 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਇਸ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਉਲੀਕਿਆ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿੰਦ ਜਾਨ ਦੇ ਨਾਲ ਜਿਹੜਾ ਹੈ ਉਸ ਮਹੂਲੀਅਤ ਕਰਾਂਗੇ ਜੀ ਕਿਹੜੇ ਬਜ਼ੁਰਗ ਨੇ ਜਿਹੜੇ ਦੇਸ਼ ਚਲਾ ਰਹੇ ਨੇ ਪ੍ਰਧਾਨ ਮੰਤਰੀ ਨੂੰ ਕੋਟ ਕਰ ਰਹੇ ਨੇ ਸਾਰੇ ਜਿੰਨੇ ਤੁਸੀਂ ਦੇਖੋ 80% ਬੁੱਢੇ 90% ਬੁੱਢੇ ਨੇ ਜੀ 90% ਤੁਸੀਂ ਹਰ ਸਟੇਟ ਵਾਈਜ਼ ਵੀ ਦੇਖੀਏ ਤਾਂ 90% ਬੁੱਢੇ ਆ ਹੁਣ ਜੇ ਭਾਰਤ ਨੇ ਜੇ ਤਰੱਕੀ ਕਰਨੀ ਹੈ ਜੇ ਸਟੇਟਾਂ ਨੇ ਤਰੱਕੀ ਕਰਨੀ ਹੈ ਤੇ ਨੌਜਵਾਨਾਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਪਵੇ ਚਾਹੇ ਉਹ ਲੜਕੀਆਂ ਹੋਣ ਚਾਹੇ ਉਹ ਲੜਕੇ ਹੋਣ ਤੁਸੀਂ ਖੁਦ ਵੀ ਆਓਗੇ ਦੱਸੋ ਬਿਲਕੁਲ ਜੀ ਸਾਡੇ ਸਾਡੇ ਜਿਹੜੇ ਤਿੰਨ ਇੱਥੇ ਆਦੇਦਾਰੇ ਨੇ ਉਹ ਇੱਥੇ ਬੈਠੇ ਨੇ ਬਾਕਤੋ ਅਸੀਂ ਸਹਿਯੋਗ ਜਿਹੜਾ ਹੈ ਇਸ ਪ੍ਰੋਗਰਾਮ ਦੇ ਲਈ ਦੇਾਂਗੇ ਸਰਦਾਰ ਜੀ ਜਿਸ ਤਰੀਕੇ ਨਾਲ ਅੱਜ ਬੀਜੇਪੀ ਨੇ ਬਿਆਨ ਦਿੱਤਾ ਉਹ ਕਹਿੰਦੇ ਵੀ ਪਹਿਲਾਂ ਸਟੇਟ ਔਰ ਕੇਂਦਰ ਸਰਕਾਰ ਦਾ 60 40 ਦਾ ਰੇਸ਼ੋ ਸੀ ਲੇਕਿਨ ਜਿਹੜੀ ਪੰਜਾਬ ਸਰਕਾਰ ਹੈ ਉਹ 3 ਸਾਲ ਤੋਂ 20% ਦੇ ਹਿਸਾਬ ਨਾਲ ਰੇਸ਼ੋ ਦੇ ਰਹੀ ਆ ਜਿਕੇ ਪੰਜਾਬ ਨੂੰ ਚਾਹੁੰਦੇ ਤਾਂ ਪੰਜਾਬ ਰੱਖ ਲਵੀ ਯੂਨੀਵਰਸਿਟੀ ਦੇਖੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀਆਂ ਵੀ ਗਲਤੀਆਂ ਰਹੀਆਂ ਨੇ ਚਾਹੇ ਉਹ ਸਰਕਾਰਾਂ ਪਿਛਲੀਆਂ ਸਰਕਾਰਾਂ ਸੀ ਚਾਹੇ ਉਹ ਮੌਜੂਦਾ ਸਰਕਾਰ ਹੈ ਇਹਨਾਂ ਨੇ ਵੀ ਯੂਨੀਵਰਸਿਟੀ ਤੋਂ ਆਪਣਾ ਜਿਹੜਾ ਹੱਕ ਜਿਹੜਾ ਹੈ ਜਾਂ ਚੰਡੀਗੜ੍ਹ ਤੋਂ ਹੱਕ ਜਿਹੜਾ ਹੈ ਉਹ ਇੱਕ ਕਿਸਮ ਦਾ ਛੱਡਿਆ ਚਲਾਕੀ ਦੇ ਨਾਲ ਛੱਡਿਆ ਚੁਸਤੀ ਦੇ ਨਾਲ ਛੱਡਿਆ ਬੇਈਮਾਨੀ ਦੇ ਨਾਲ ਛੱਡਿਆ ਲੇਕਿਨ ਇਹ ਕਹਿਣ ਤੋਂ ਗਰੇਜ਼ ਨਹੀਂ ਕਿ ਇਹਨਾਂ ਸਟੇਟਾਂ ਦੀ ਵੀ ਜਿਹੜੀ ਖਾਸ ਤੌਰ ਤੇ ਪੰਜਾਬ ਸਰਕਾਰ ਦੀ ਵੀ ਗਲਤੀ ਹੈ ਪਿਛਲੀਆਂ ਸਰਕਾਰਾਂ ਦੇ ਵੀ ਹੋਣ ਵਾਲੀ ਦੀ ਪ੍ਰਧਾਨ ਜੀ ਪੰਥਕ ਜੀ ਤਰਾ ਕਿਵੇਂ ਜ਼ਿੰਮੇਵਾਰੀ ਨਿਭਾਉਣ ਗਿਆ ਇਸ ਯੂਨੀਵਰਸਿਟੀ ਪੰਜਾਬ ਜੋ ਵੀ ਸਾਡੀ ਜ਼ਿੰਮੇਵਾਰੀ ਨੌਜਵਾਨ ਲਾਉਣਗੇ ਅਸੀਂ ਨਿਭਾਵਾਂਗੇ ਅੱਜ ਕੀ ਵਿਚਾਰ ਚਰਚਾ ਹੋਈ ਹੈ ਬਸ ਇਹੋ ਹੀ ਹੈ ਕਿ ਉਹਨਾਂ ਨੇ ਸਹਿਯੋਗ ਮੰਗਿਆ ਅਸੀਂ ਸਹਿਯੋਗ ਦੇਣ ਦੇ ਲਈ ਉਹਨਾਂ ਨੂੰ ਹਮਾਇਤ ਦਿੱਤੀ ਠੀਕ ਹੈ ਜੇ ਜਿਹੜੀ ਯੂਨੀਵਰਸਿਟੀ ਬਣੀ ਹੈ ਨਾ ਜੀ ਜਿਹਨੂੰ ਅਸੀਂ ਪੰਜਾਬ ਯੂਨੀਵਰਸਿਟੀ 10 ਲੱਖ ਪੰਜਾਬੀਆਂ ਦਾ ਲਹੂ ਜਿਹੜਾ ਉਹ ਡੁੱਲਿਆ ਹੋਇਆ ਹੈ ਚਾਹੇ ਉਹ ਹਿੰਦੂ ਸੀ ਚਾਹੇ ਉਹ ਸਿੱਖ ਸੀ ਚਾਹੇ ਮੁਸਲਮਾਨ ਸੀ ਕਿਉਂਕਿ 47 ਦੇ ਵਿੱਚ 10 ਲੱਖ ਲੋਕ ਜਿਹੜੇ ਆ ਉਹ ਮਾਰੇ ਗਏ ਸੀ ਅਸੀਂ ਆਪਣੀ ਸਟੇਟ ਦੇ ਦੋ ਹਿੱਸੇ ਕਰਵਾਏ ਐ ਤੇ ਇਹ ਯੂਨੀਵਰਸਿਟੀ ਬਣੀ ਸੀ ਅਸੀਂ ਬਣਾਈ ਸੀ ਯੂਨੀਵਰਸਿਟੀ ਔਰ ਆਮ ਲੋਕਾਂ ਨੇ ਇਸ ਯੂਨੀਵਰਸਿਟੀ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਉਹ ਪਾਇਆ ਸੀ ਤੇ ਹੁਣ ਅਸੀਂ ਆਸਾਨੀ ਦੇ ਨਾਲ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਕੇਂਦਰ ਦੇ ਹੱਥਾਂ ਦੇ ਵਿੱਚ ਜਿਹੜਾ ਹੈ ਉਹ ਕਿਵੇਂ ਜਾਣ ਦੇ ਦੇਾਂਗੇ ਔਰ ਇਸ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ ਇਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਅਧਿਕਾਰਾਂ ਨੂੰ ਬਚਾਉਣ ਦੇ ਲਈ ਅਸੀਂ ਜਿਹੜਾ ਹੈ ਉਹ ਪੈਰੀਦਾਰੀ ਕਰਾਂਗੇ ਡਟਵੀ ਜਿਹੜੀ ਹੈ ਉਹ ਲੜਾਈ ਲੜਾਂਗੇ ਔਰ ਮੈਂ ਸਾਰੇ ਪੰਜਾਬ ਹਰਿਆਣਾ ਹਮਾਚਲ ਜਿਹੜੇ ਵੀ ਇੱਥੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਨੌਜਵਾਨ ਪੜ੍ਹਦੇ ਆ ਉਹਨਾਂ ਨੂੰ ਬਸ ਇਹੋ ਅਪੀਲ ਕਰਦਾ ਕਿ ਇਹ ਲੜਾਈ ਜਿੰਨੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਯੂਥ ਦਾ ਸਾਡਾ ਜਿਹੜਾ ਪਹਿਲੋ ਜਿਹੜਾ ਹੈ ਉਹ ਪੋਲਿਟਿਕਸ ਤੋਂ ਜਿਹੜਾ ਹੈ ਉਹ ਮੁਨਕਰ ਹੋ ਰਿਹਾ ਹੈ ਬੁੱਢੇ-ਬੁੱਢੇ ਸਾਰੇ ਜਿਹੜੇ ਨੇ ਉਹ ਪੋਲਿਟਿਕਸ ਚਲਾ ਰਹੇ ਨੇ ਔਰ ਮੁਲਕ ਦਾ ਇਹਨਾਂ ਬੁੱਢਿਆਂ ਨੇ ਢੇੜਾ ਕੇ ਜਿਹੜਾ ਉਹ ਗਰ ਔਰ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੇ ਹੈ ਉਹ ਪੋਲਿਟਿਕਸ ਦੇ ਵਿੱਚ ਆਉਣ ਤੇ ਇਹ ਜਿਹੜੀਆਂ ਸਿੰਧੀਗੜ੍ਹ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਇਹ ਨੌਜਵਾਨਾਂ ਨੂੰ ਪੋਲਿਟਿਕਸ ਸਿੱਖਣ ਦਾ ਇੱਕ ਬਹੁਤ ਵੱਡਿਆ ਜਿਹੜਾ ਪਲੇਟਫਾਰਮ ਮੁਹੱਈਆ ਕਰਵਾਉਂਦੀਆਂ ਤੇ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਯੂਨੀਵਰਸਿਟੀ ਚੋਣਾਂ ਤੋਂ ਜਿਹੜਾ ਵਿਦਿਆਰਥੀਆਂ ਨੂੰ ਪਾਸੇ ਕਰਕੇ ਉਹਨਾਂ ਦੇ ਅਧਿਕਾਰਾਂ ਨੂੰ ਪਾਸੇ ਕਰਕੇ ਇੱਕ ਕਿਸਮ ਦਾ ਸਿਆਸਤ ਦੇ ਵਿੱਚ ਨੌਜਵਾਨਾਂ ਦਾ ਦਾਖਲਾ ਜਿਹੜਾ ਹੈ ਉਹ ਬੰਦ ਕਰਨਾ ਚਾਹ ਰਹੀ ਹੈ ਇਹ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਇਸ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਉਲੀਕਿਆ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿੰਦ ਜਾਨ ਦੇ ਨਾਲ ਜਿਹੜਾ ਹੈ ਉਸ ਮਹੂਲੀਅਤ ਕਰਾਂਗੇ ਜੀ ਕਿਹੜੇ ਬਜ਼ੁਰਗ ਨੇ ਜਿਹੜੇ ਦੇਸ਼ ਚਲਾ ਰਹੇ ਨੇ ਪ੍ਰਧਾਨ ਮੰਤਰੀ ਨੂੰ ਕੋਟ ਕਰ ਰਹੇ ਨੇ ਸਾਰੇ ਜਿੰਨੇ ਤੁਸੀਂ ਦੇਖੋ 80% ਬੁੱਢੇ 90% ਬੁੱਢੇ ਨੇ ਜੀ 90% ਤੁਸੀਂ ਹਰ ਸਟੇਟ ਵਾਈਜ਼ ਵੀ ਦੇਖੀਏ ਤਾਂ 90% ਬੁੱਢੇ ਆ ਹੁਣ ਜੇ ਭਾਰਤ ਨੇ ਜੇ ਤਰੱਕੀ ਕਰਨੀ ਹੈ ਜੇ ਸਟੇਟਾਂ ਨੇ ਤਰੱਕੀ ਕਰਨੀ ਹੈ ਤੇ ਨੌਜਵਾਨਾਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਪਏ ਚਾਹੇ ਉਹ ਲੜਕੀਆਂ ਹੋਣ ਚਾਹੇ ਉਹ ਲੜਕੇ ਹੋਣ ਤੁਸੀਂ ਖੁਦ ਵੀ ਆਓਗੇ ਦੱਸੋ ਬਿਲਕੁਲ ਜੀ ਸਾਡੇ ਸਾਡੇ ਜਿਹੜੇ ਤਿੰਨ ਇਥੇ ਆਦੇਦਾਰੇ ਨੇ ਉਹ ਇਥੇ ਬੈਠੇ ਨੇ ਹਰ ਵਕਤ ਉਹ ਅਸੀਂ ਸਹਿਯੋਗ ਜਿਹੜਾ ਹੈ ਇਸ ਪ੍ਰੋਗਰਾਮ ਦੇ ਲਈ ਦਿਆਂਗੇ ਪਤਾ ਜੀ ਜਿਸ ਤਰੀਕੇ ਨਾਲ ਅੱਜ ਬੀਜੇਪੀ ਨੇ ਬਿਆਨ ਦਿੱਤਾ ਉਹ ਕਹਿੰਦੇ ਵੀ ਪਹਿਲਾਂ ਸਟੇਟ ਔਰ ਕੇਂਦਰ ਸਰਕਾਰ ਦਾ 60 40 ਦਾ ਰੇਸ਼ਿਓ ਸੀ ਲੇਕਿਨ ਜਿਹੜੀ ਪੰਜਾਬ ਸਰਕਾਰ ਹੈ ਉਹ 3 ਸਾਲ ਤੋਂ 20% ਦੇ ਹਿਸਾਬ ਨਾਲ ਰੇਸ਼ਿਓ ਦੇ ਰਹੀ ਆ ਜਿਕਰ ਪੰਜਾਬ ਨੂੰ ਚਾਹੁੰਦੇ ਤਾਂ ਪੰਜਾਬ ਰੱਖ ਲਵੇ ਯੂਨੀਵਰਸਿਟੀ ਦੇਖੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀਆਂ ਵੀ ਗਲਤੀਆਂ ਰਹੀਆਂ ਨੇ ਚਾਹੇ ਉਹ ਸਰਕਾਰਾਂ ਪਿਛਲੀਆਂ ਸਰਕਾਰਾਂ ਸੀ ਚਾਹੇ ਉਹ ਮੌਜੂਦਾ ਸਰਕਾਰ ਹੈ ਇਹਨਾਂ ਨੇ ਵੀ ਯੂਨੀਵਰਸਿਟੀ ਤੋਂ حق ਜਿਹੜਾ ਉਹ ਇੱਕ ਕਿਸਮ ਦਾ ਛੱਡਿਆ ਚਲਾਕੀ ਦੇ ਨਾਲ ਛੱਡਿਆ ਚੁਸਤੀ ਦੇ ਨਾਲ ਛੱਡਿਆ ਬੇਈਮਾਨੀ ਦੇ ਨਾਲ ਛੱਡਿਆ ਲੇਕਿਨ ਇਹ ਕਹਿਣ ਤੋਂ ਗਰੇਜ਼ ਨਹੀਂ ਕਿ ਇਹਨਾਂ ਸਟੇਟਾਂ ਦੀ ਵੀ ਜਿਹੜੀ ਖਾਸ ਤੌਰ ਤੇ ਪੰਜਾਬ ਸਰਕਾਰ ਦੀ ਵੀ ਗਲਤੀ ਹੈ ਪਿਛਲੀਆਂ ਸਰਕਾਰਾਂ ਦੇ ਵੀ ਹੋਣ ਵਾਲੀ ਦੀ ਪ੍ਰਧਾਨ ਜੀ ਪੰਥਕ ਤੇਰਾ ਕਿਵੇਂ ਜ਼ਿੰਮੇਵਾਰੀ ਨਿਭਾਉਣ ਗਿਆ ਇਸ ਯੂਨੀਵਰਸਿਟੀ ਪੰਜਾਬ ਜੋ ਵੀ ਸਾਡੀ ਜ਼ਿੰਮੇਵਾਰੀ ਨੌਜਵਾਨ ਲਾਉਣਗੇ ਅਸੀਂ ਨਿਭਾਵਾਂਗੇ ਅੱਜ ਕੀ ਵਿਚਾਰ ਚਰਚਾ ਹੋਈ ਹੈ ਬਸ ਇਹੋ ਹੀ ਹੈ ਕਿ ਉਹਨਾਂ ਨੇ ਸਹਿਯੋਗ ਮੰਗਿਆ ਅਸੀਂ ਸਹਿਯੋਗ ਦੇਣ ਦੇ ਲਈ ਉਹਨਾਂ ਨੂੰ ਹਮਾਇਤ ਦਿੱਤੀ ਠੀਕ ਹੈ ਜੀ